ਲਓ ਜੀ, ਇਸ ਤਰੀਕੇ ਨਾਲ ਪਿੰਡ ਦੇ
ਕਰਦੇ, ਕਰਦੇ, ਕਰਦੇ। ਹੋਰ ਨਹੀਂ, ਹੋਰ ਨਹੀਂ, ਹੋਰ ਨਹੀਂ ਮਾੜਾ। ਓਏ ਅੱਗੇ ਲੈ ਜਾਓ। ਉਹ ਅਗਲਾ ਟੋਆ ਸਾਫ਼ ਕਰ। ਆ ਰੇਹੜੀ ਪਾਸੇ ਕਰੋ ਯਾਰ। ਕਰਦੇ ਆ ਇਹਨੂੰ।
ਚੱਲ ਆ ਜਾ, ਆ ਜਾ।
ਐ ਦੀ ਲੰਘ ਜਾਓ, ਐ ਦੀ ਲੰਘ ਜਾਓ। ਆ ਮਾੜਾ ਲੰਘ ਲੈਣ ਦੇ।
ਭਾਈ, ਕਿੱਥੇ ਤੱਕ ਗੱਡੀ ਆ ਗਈ?
ਮੁੜ ਜਾਣਾ ਨੇ ਖੱਤੇ ਸੜਨ ਆ, ਖਿੱਚਦੇ ਯਾਰ ਤਾਂ ਨੂੰ।
ਹਾਂਜੀ ਸਰ, ਕੀ ਨਾਮ ਜੀ?
ਸਰ, ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀਆਂ ਸੜਕਾਂ ਤੁਹਾਨੂੰ ਆਪ ਨੂੰ ਬਣਾਉਣੀਆਂ ਪੈ ਰਹੀਆਂ ਤੇ ਕਿਹੜਾ ਪਿੰਡ ਆ ਇਹ?
ਇਹ ਪਿੰਡ ਜੀ, ਪਿੰਡ ਰਾਜੇਵਾਲ ਤੋਂ, ਦੋ ਪਿੰਡ ਰਾਜੇਵਾਲ ਪੈਂਦੇ, ਰਾਜੇਵਾਲ, ਰਾਜੇਵਾਲ ਖੁਰਦ ਤੇ ਉਤੋਂ ਤਲਵੰਡੀ ਬੂਟਿਆਂ ਤੱਕ ਲਿੰਕ ਰੋਡ ਜਾ ਰਹੀ ਆ ਸਾਡੀ।
ਅੱਛਾ ਜੀ।
ਇਹ ਸੜਕ ਬਣੀ ਨੂੰ ਘੱਟੋ ਘੱਟ 9 ਸਾਲ ਹੋ ਚੱਲੇ ਆ ਜੀ, ਤੇ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਉਦੋਂ ਤੋਂ ਸਾਡੀ ਕਿਸੇ ਨੇ ਆ ਕੇ ਇੱਥੇ ਸਾਰ ਨਹੀਂ ਲਈ ਹਾਲੇ ਤੱਕ। ਤੇ ਇਹਦਾ ਕਰਕੇ ਇਹਦੇ ਸ਼ਹੀਦ ਬਾਬਾ ਬੰਦਾ ਸਿੰਘ ਸਪੋਰਟਸ ਕਲੱਬ ਵੱਲੋਂ ਉਹਨਾਂ ਦੇ ਨੌਜਵਾਨ ਸਪੋਰਟ ਦੇ ਨਾਲ ਸਾਰੇ ਨਗਰ ਦੀ ਸੰਗਤ ਲਾ ਕੇ ਅਸੀਂ ਇਹ ਜਿਹੜਾ ਕੰਮ ਜਿਹੜਾ ਸੜਕ ਦਾ ਆਪ ਖਰਚਾ ਕਰਕੇ 4 ਲੱਖ ਰੁਪਈਆ ਕੋਲੋਂ ਲਾ ਕੇ ਅਸੀਂ ਘੱਟੋ ਘੱਟ ਅੱਠ ਗੱਡੀਆਂ ਦਾ ਜਿਹੜਾ ਪ੍ਰੋਜੈਕਟ ਆ, ਇਹ ਅਸੀਂ ਆਪਦੇ ਕੋਲੋਂ ਕਰ ਰਹੇ ਆ। ਸਰਕਾਰ ਕੀ ਕਰ ਰਹੀ ਆ? ਜਿੰਨੀਆਂ ਸਾਡੇ ਪਿੰਡ ਦੇ ਵਿੱਚ ਗੱਡੀਆਂ ਨਵੀਆਂ ਆਈਆਂ, ਜੇ ਅਸੀਂ ਉਹਨਾਂ ਦਾ ਜਿਹੜੇ ਸਾਡੇ ਟੈਕਸ ਕੱਟੇ ਆ, ਜੇ ਅਸੀਂ ਉਹਨਾਂ ਦਾ ਹਿਸਾਬ ਵੀ ਲਾਈਏ ਤਾਂ ਸਾਡਾ ਘੱਟੋ ਘੱਟ 50 ਲੱਖ ਰੁਪਈਆ ਬਣਦਾ ਹੋਣਾ ਉਹਨਾਂ ਗੱਡੀਆਂ ਦਾ ਟੈਕਸ। ਜੇ ਸਾਡੇ ਪੈਸੇ ਸਾਨੂੰ ਵਾਪਸ ਦੇ ਦੇਣ ਨਾ, ਅਸੀਂ ਆਪਦੀ ਸੜਕ ਆਪੇ ਬਣਾ ਲਾਂਗੇ। ਅਸੀਂ ਸਰਕਾਰ ਤੋਂ ਆਸ ਹੀ ਨਹੀਂ ਕਰਦੇ। ਸਰਕਾਰ ਕੰਮ ਹੀ ਕੀ ਕਰ ਰਹੀ ਆ?
ਕਿਉਂਕਿ ਇੱਕ ਪਾਸੇ ਤਾਂ ਸਰਕਾਰ ਕਹਿ ਰਹੀ ਹੈ ਕਿ ਖੁੱਲੇ ਗੱਫੇ ਦਿੱਤੇ।
ਇੱਕ ਪਾਸੇ ਖੁੱਲੇ ਗੱਫੇ ਦਿੱਤੇ ਜਾ ਰਹੇ ਆ, ਦਿੱਤੇ ਕਿੱਥੇ ਜਾ ਰਹੇ ਆ ਸਾਨੂੰ ਪਤਾ ਨਹੀਂ। ਜਿੰਨੀ ਸੜਕ ਤੇ ਟ੍ਰੈਫਿਕ ਚੱਲ ਰਹੀ ਆ, ਜਿੰਨਾ ਉਹਦਾ ਡੀਜ਼ਲ ਦਾ ਟੈਕਸ ਬਣਦਾ ਵਾ, ਜਿੰਨੇ ਪੈਸੇ ਸਰਕਾਰ ਨੇ ਸਾਡੀਆਂ ਗੱਡੀਆਂ ਦਾ ਟੈਕਸ ਕੱਟਿਆ, ਇੰਸ਼ੋਰੈਂਸਾਂ ਕੱਟੀਆਂ, ਹਰੇਕ ਚੀਜ਼ ਤੇ ਟੈਕਸ ਲਾਏ ਰਹੀ ਆ, ਤੇ ਸਾਨੂੰ ਸਰਕਾਰ ਕੀ ਦੇ ਰਹੀ ਆ?
ਇਹਦੇ ਬਾਰੇ ਜਿਹੜਾ ਹੈਗਾ ਤੁਸੀਂ ਆਪਣੇ ਜਿਹੜੇ ਐਮਐਲਏ ਸਾਹਿਬ ਨੂੰ ਮਿਲੇ?
ਅਸੀਂ ਸਾਰਿਆਂ ਨੂੰ ਮਿਲੇ ਜੀ। ਅਸੀਂ ਜਿਹੜਾ ਆਪਣਾ ਹਲਕਾ ਇੰਚਾਰਜ ਸਾਹਿਬ ਕੋਲ ਗਏ ਸੀ, ਕੁਛ ਬੰਦੇ ਉਹਨਾਂ ਕੋਲ ਗਏ, ਉਹਨਾਂ ਨੂੰ ਜਾ ਕੇ ਸਵਾਲ ਕੀਤਾ ਕਿ ਸਾਡੇ ਪਿੰਡ ਦੀ ਜਿਹੜੀ ਸੜਕ ਆ ਉਹ ਟੁੱਟੀ ਹੋਈ ਆ, ਸਾਡਾ ਕੋਈ ਮਸਲਾ ਹੱਲ ਕਰੋ। ਉਹਨਾਂ ਨੇ ਕੁਐਸਚਨ ਅੱਗੋਂ ਕੀਤਾ ਕਿ ਉੱਥੋਂ ਦੇ ਸਰਪੰਚ ਕਿਹੜੀ ਪਾਰਟੀ ਦੇ ਬਣੇ, ਦੱਸੋ। ਜੇ ਉਹ ਕਾਰਗੁਜ਼ਾਰੀ ਵਧੀਆ ਨਹੀਂ ਕਰਦੇ, ਸਰਪੰਚ ਹੋਰ ਪਾਰਟੀਆਂ ਦੇ ਬਣਨਗੇ, ਉਹ ਕੀ ਆਸ ਕਰਦੇ ਫਿਰ ਸਾਡੇ ਤੋਂ ਸਰਪੰਚੀ ਲੈਣ ਦੀ?
ਇੱਕ ਪਾਸੇ ਨਗਰ ਨਿਗਮ ਦੀਆਂ ਚੋਣਾਂ ਆ ਰਹੀਆਂ।
ਹਾਂਜੀ।
ਤੁਹਾਡੇ ਇਲਾਕੇ 'ਚ ਵੀ ਹੈਗੀਆਂ ਆ।
ਹਾਂਜੀ।
ਕਿਸ ਤਰ੍ਹਾਂ ਦੇਖਦੇ ਆ?
ਬਹੁਤ ਘਟੀਆ ਕਾਰਗੁਜ਼ਾਰੀ ਆ ਜੀ। ਜਿੰਨੇ ਇਹਨਾਂ ਦੇ ਮਾੜੇ ਹਾਲਾਤ ਹੋ ਗਏ ਸਰਕਾਰ ਦੇ, ਇਹ ਇੱਕ ਵੀ ਐਮਐਲਏ ਨਹੀਂ ਬਣੂਗਾ ਅੱਗੇ ਤੋਂ।
ਭਾਜੀ, ਅਗਲੀ ਪਾਰਟੀ ਕਿਹੜੀ ਦੇਖਦੇ ਫਿਰ?
ਅਗਲੀ ਪਾਰਟੀ ਦਾ ਆਉਣ ਵਾਲਾ ਸਮਾਂ ਦੱਸੂਗਾ ਜੀ, ਅਸੀਂ ਕਿਸੇ ਬਾਰੇ ਕੁਝ ਨਹੀਂ ਕਹਿ ਰਹੇ ਸਰਕਾਰ ਬਾਰੇ।
ਭਾਜੀ, ਇਹ ਤਾਂ ਪਾਰਟੀ 3 ਸਾਲ ਤੋਂ ਆ, ਤੁਸੀਂ ਕਹਿੰਦੇ 10 ਸਾਲ ਤੋਂ ਤੁਹਾਡੀ ਪੰਚਾਇਤ ਜਿਹੜੀ ਸੜਕ ਦੀ ਹਾਲਤ ਮਾੜੀ ਹੈ।
ਹਾਂਜੀ।
ਤੇ ਪਹਿਲਾਂ ਦੀ ਸਰਕਾਰਾਂ ਲਈ ਵੀ ਤੁਸੀਂ
ਪਹਿਲਾਂ ਸਰਕਾਰਾਂ ਦੀਆਂ ਵੀ ਘਟੀਆ ਨੀਤੀਆਂ ਸੀਗੀਆਂ ਜੀ। ਬਹੁਤ ਟਾਈਮ ਅਸੀਂ ਜਿੰਨਾ ਅਸੀਂ ਇਹ ਸਾਡੇ ਪਿੰਡਾਂ ਨੇ ਸੜਕ ਦਾ ਸੰਤਾਪ ਭੋਗਿਆ ਨਾ, ਮੇਰੇ ਹਿਸਾਬ ਨਾਲ ਪੰਜਾਬ 'ਚ ਨਹੀਂ ਭੋਗਿਆ ਹੋਣਾ। ਬਹੁਤ ਟਾਈਮ ਟੁੱਟੀ ਰਹੀ ਸਾਡੀ ਸ਼ਾਹਕੋਟ ਵਾਲੀ ਸੜਕ ਵੀ।
ਕਿਉਂਕਿ ਇੱਕ ਪਾਸੇ ਦੇਖਿਆ ਜਾਵੇ ਤਾਂ ਤੁਹਾਡੇ ਹੀ ਸ਼ਹਿਰ ਦਾ ਮੰਤਰੀ ਵੀ ਰਿਹਾ ਵਾ, ਅਜੀਤ ਸਿੰਘ ਕੋਹਾੜ।
ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਉਸ ਤੋਂ ਉਹਨਾਂ ਨੇ ਵੀ ਕੁਝ ਨਹੀਂ ਕੀਤਾ।
ਉਹ ਸੜਕਾਂ ਦੇ ਮਸਲੇ 'ਚ ਉਹਨਾਂ ਦਾ ਕੰਮ ਵੀ ਕਾਫੀ ਢਿੱਲਾ ਰਿਹਾ ਜੀ। ਹੋਰ ਕੰਮ ਚਲੋ ਕੀਤੇ ਹੋਣਗੇ, ਸੜਕਾਂ ਦੇ ਮਸਲੇ ਤੇ ਜ਼ਿਆਦਾ ਢਿੱਲੇ ਦੇ ਕੰਮ ਰਿਹਾ। ਹਾਂਜੀ, ਇਹ ਸੜਕ ਘੱਟੋ ਘੱਟ 13-14 ਸਾਲ ਤੋਂ ਪਹਿਲਾਂ ਸ਼ਾਹਕੋਟ ਵਾਲੀ ਸੜਕ ਹੀ ਟੁੱਟੀ ਰਹੀ ਆ।
ਤੇ
ਅਸੀਂ ਜੀ ਜਿਹੜਾ ਸ਼ਹੀਦ ਬਾਬਾ ਬੰਦਾ ਸਿੰਘ ਸਪੋਰਟਸ ਕਲੱਬ ਵਾਲਿਆਂ ਨੇ ਪਹਿਲ ਕੀਤੀ, ਸਾਡੇ ਪਿੰਡ ਦੇ ਮੁੰਡੇ, ਮੁੰਡਾ ਜੱਸਾ ਪ੍ਰਧਾਨ ਆ, ਸਾਰੇ ਮੁੰਡੇ ਆ, ਉਹਨਾਂ ਨੇ ਪਹਿਲ ਕਰਕੇ ਤੇ ਕਦਮ ਚੁੱਕਿਆ। ਉਸ ਤੋਂ ਅੱਗੇ ਗਾਂਹ ਸੰਗਤ ਸਾਰਾ ਸਹਿਯੋਗ ਕਰ ਰਹੀ ਆ। ਘਰ ਪਰ ਦੀ ਕੋਈ 2000, ਕੋਈ 5000, 4000 ਰੁਪਈਆ ਇਕੱਠੇ ਕਰਕੇ, ਇਹ ਪੈਸੇ ਇਕੱਠੇ ਕਰਕੇ ਅਸੀਂ ਆਪਦਾ ਕੰਮ ਚਲਾ ਰਹੇ ਹਾਂ ਜੀ।
ਲੱਗਦਾ ਨਹੀਂ ਜਿਹੜੇ ਕੰਮ ਸਰਕਾਰਾਂ ਨੂੰ ਕਰਨੇ ਚਾਹੀਦੇ ਸੀਗੇ, ਉਹ ਅੱਜ ਸਪੋਰਟਸ ਕਲੱਬਾਂ ਕਰ ਰਹੀਆਂ?
ਬਿਲਕੁਲ ਜੀ, ਸਰਕਾਰਾਂ ਨੂੰ ਕਰਨੇ ਚਾਹੀਦੇ ਸੀ ਕੰਮ ਹੀ। ਸਰਕਾਰਾਂ ਬਣਦੀਆਂ ਕਾਹਦੇ ਲਈ ਆ, ਸਾਨੂੰ ਤੇ ਇਹ ਨਹੀਂ ਪਤਾ। ਕੰਮ ਹੀ ਜਦੋਂ ਆਪ ਕਰ ਰਹੇ ਆ। ਉਹ ਆਮ ਆਦਮੀ ਪਾਰਟੀ ਸਰਕਾਰ ਕੀ ਆ? ਆਮ ਆਦਮੀ ਪਾਰਟੀ ਸਰਕਾਰ ਗੱਡੀਆਂ ਝੂਟਣ ਨੂੰ ਆ। ਅਸੀਂ ਇੱਥੇ ਕੰਮ ਅਸੀਂ ਕਰ ਰਹੇ ਆ, ਜਿਹੜਾ ਸਰਕਾਰ ਦਾ ਕੰਮ ਤਾਂ ਆਮ ਆਦਮੀ ਕਰ ਰਿਹਾ ਨਾ, ਪਬਲਿਕ ਕਰ ਰਹੀ ਆ।
ਮਤਲਬ ਕਹਿ ਸਕਦੇ ਆ ਵੀ ਇੱਧਰ
ਗੱਡੀਆਂ ਝੂਟਣ ਜੋਗੇ ਆ ਜੀ। ਰਹੇ ਆ ਉਹਨਾਂ ਨੂੰ ਬੱਚੇ ਬਹੁਤ ਤੰਗ ਆ, ਖੱਡਿਆਂ 'ਚ ਡਿੱਗ ਜਾਂਦੇ ਸੀਗੇ ਸਕੂਲ ਵਾਲੀਆਂ।
ਜੀ ਹੁਣ ਤੱਕ ਕਿੰਨੀ ਸੜਕ ਤੁਸੀਂ ਰਿਪੇਅਰ ਕਰ ਲਈ ਹੈ ਤੇ ਉਹਦੇ ਉੱਤੇ ਕਿੰਨਾ ਹੁਣ ਤੱਕ ਖਰਚਾ ਆ ਚੁੱਕਿਆ ਹੈ?
ਹਾਂਜੀ। ਇਹ ਸਾਡੇ 9 ਗੱਡੀਆਂ ਦਾ ਪ੍ਰੋਜੈਕਟ ਆ ਜੀ, 40,000 ਦੀ ਗੱਡੀ ਆਉਂਦੀ, ਤੁਸੀਂ ਆਪ ਹਿਸਾਬ
ਕਿੰਨੇ ਕਿਲੋਮੀਟਰ ਰੋਡ, ਕਿੰਨੇ ਕਿਲੋਮੀਟਰ ਦਾ ਲੰਬਾ ਹੈ?
4 ਕਿਲੋਮੀਟਰ ਰੋਡ ਆ ਜੀ।
4 ਕਿਲੋਮੀਟਰ ਦਾ ਰੋਡ।
ਹਾਂਜੀ, 4 ਕਿਲੋਮੀਟਰ।
ਕਿੰਨੇ ਹਜ਼ਾਰ ਦੀ ਗੱਡੀ ਇੱਕ ਪੈਂਦੀ ਹੈ?
40,000 ਦੀ।
40,000 ਦੀ।
ਹਾਂਜੀ।
ਓਕੇ।
9 ਗੱਡੀਆਂ ਪੈਣੀਆਂ ਜੀ।
9 ਗੱਡੀਆਂ, ਮਤਲਬ 10 ਗੱਡੀਆਂ, ਮਤਲਬ 4 ਲੱਖ ਰੁਪਏ ਦੀਆਂ, 4.5 ਲੱਖ ਰੁਪਏ ਦੀਆਂ ਪੈ।
ਹਾਂਜੀ, ਇਹਨਾਂ ਜਿਹੜਾ ਪੈਸਾ ਅਸੀਂ ਸਾਡੇ ਸਹਿਯੋਗ ਦੇ ਨਾਲ ਦਿੱਤੇ।
ਸੰਗਤ ਦੇ ਸਹਿਯੋਗ ਦੇ ਨਾਲ।
ਅੱਛਾ
ਬਾਕੀ ਸਾਨੂੰ ਅਸੀਂ ਐਮਐਲਏ ਸਾਹਿਬ ਕੋਲ ਗਏ ਸੀਗੇ, ਉਹਨੇ ਸਾਨੂੰ ਭਰੋਸਾ ਦਵਾਇਆ ਸੀਗਾ ਕਿ ਅਸੀਂ 1 ਸਾਲ ਦੇ ਵਿੱਚ ਤੁਹਾਡੀ ਸੜਕ ਇਹ ਰਿਪੇਅਰ ਕਰ ਦਿਆਂਗੇ।
ਤੇ ਫੇਰ ਭਰੋਸੇ ਨੂੰ ਕਿਸ ਤਰ੍ਹਾਂ ਦੇਖਦੇ?
ਮਾਨਯੋਗ ਲਾਡੀ ਸਾਹਿਬ ਕੋਲ। ਦੇਖੋ ਜੀ, ਆਸਤ ਕਰ ਰਹੇ ਹਾਂ, ਹੁਣ ਦੇਖੋ ਅੱਗੇ ਕੀ ਸਮਾਂ ਆਉਂਦਾ। ਹਾਂਜੀ।
ਜੀ, ਕੀ ਨਾਮ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਜਸਕਰਨ ਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੀਆਂ ਸੜਕਾਂ ਆਪ ਨੂੰ ਹੀ ਬਣਾਉਣੀਆਂ ਪੈ ਰਹੀਆਂ?
ਦੇਖ ਲਓ ਜੀ, 10 ਸਾਲ ਹੋ ਗਏ ਵੀ ਜਦੋਂ ਪਹਿਲੀ ਵਾਰ ਅਸੀਂ ਦੇਖੀ ਉਹ ਸੜਕ ਬਣੀ ਸੀ, ਉਦੋਂ ਬਾਅਦ ਚ ਇੱਕ ਦੋ ਵਾਰ ਪੈਚ ਵਰਕ ਹੋਇਆ ਹੋਊਗਾ, ਪਰ ਉਹ ਵੀ ਇਦਾਂ ਦਾ ਵੀ ਬਸ ਜਦੋਂ ਵੋਟਾਂ ਨੇੜੇ ਆ ਗਈਆਂ ਤੇ ਮਾੜਾ ਮੋਟਾ ਬਜਰੀ ਲੁੱਕ ਪਾਤਾ, ਜਿਹੜੀ ਕਿ ਇੱਕ ਵਾਰੀ ਗੱਡੀਆਂ ਲੰਘੋ ਤੇ ਪੱਟੀ ਜਾਂਦੀ ਆ। ਹੁਣ ਦੁਬਾਰਾ ਦੁਬਾਰਾ ਭਰੋਸਾ ਤਾਂ ਲੀਡਰ ਦਿੰਦੇ ਆ, ਪਰ ਉਹ ਬਣਾਉਣਗੇ ਨਹੀਂ ਬਣਾਉਣਗੇ ਉਹਨਾਂ ਤੇ ਨਹੀਂ ਰਹਿ ਸਕਦੇ। ਠੀਕ ਆ, ਸਾਰਿਆਂ ਦੀਆਂ ਗੱਡੀਆਂ ਲੰਘਦੀਆਂ, ਕਈ ਵਾਰ ਹਸਪਤਾਲ ਮਰੀਜ਼ ਨੂੰ ਹੀ ਲਿਜਾਣਾ ਹੁੰਦਾ ਨਾ, ਤੇ ਇਦਾਂ ਲੱਗਦਾ ਵੀ ਬਸ ਪਹੁੰਚ ਨਹੀਂ ਹੋਣਾ, ਵੀ ਪਹਿਲਾਂ ਕੁਝ ਨਾ ਕੁਝ ਹੋ ਜੂ।
ਜਿੱਦਾਂ ਹੁਣ ਇੱਥੇ ਪਹਿਲਾਂ ਮੰਤਰੀ ਸਾਹਿਬ ਵੀ ਰਹੇ ਹੈਗੇ ਆ, ਹੁਣ ਐਮਐਲਏ ਵੀ ਆ, ਕਿਸ ਤਰ੍ਹਾਂ ਦੇਖਦੇ ਹੋ?
ਜੀ ਜੀ ਜੀ। ਦੇਖੋ ਜੀ, ਅੱਗੇ ਵੀ ਮੰਤਰੀ ਘਰ ਦਾ ਹੀ ਸੀਗਾ ਐਮਐਲਏ ਸਾਹਿਬ ਘਵਾੜ ਜੀ, ਜਮਾਂ ਨੇੜੇ ਆ ਆਪਣੇ ਇੱਥੇ, ਉਹਨਾਂ ਦੀਆਂ ਆਪਦੀਆਂ ਗੱਡੀਆਂ ਵੀ ਲੰਘਦੀਆਂ ਸੀ, ਉਹ ਕਹਿੰਦੇ ਸੀ ਕਿ ਸਾਡੀਆਂ ਵੀ ਇੱਥੋਂ ਲੰਘਦੀਆਂ, ਲੰਘਾਈ ਚੱਲੋ ਹਨਾ। ਤੇ ਹੁਣ ਵੀ ਲਾਡੀ ਸ਼ੇਰਵਾਲੀਆ ਹੈਗਾ ਤੇ ਆਏ ਸੀਗੇ, ਕਹਿੰਦੇ ਸੀਗੇ ਪੈਚ ਵਰਕ ਹੋ ਜਾਊਗਾ, 6 ਮਹੀਨੇ ਟੈਂਡਰ ਪਾਸ ਹੋਊਗਾ, ਟਾਈਮ ਲੱਗੂ, ਕਰਾ ਦਾਂਗੇ। ਪਰ ਹੁਣ ਗਾਂਹ ਫਸਲ ਦਾ ਵੀ ਟਾਈਮ ਆ ਤੇ ਇੱਕ ਧੁੰਦਾਂ ਪੈਣ ਲੱਗ ਪਈਆਂ, ਨਿਆਣੇ ਸਾਈਕਲਾਂ ਦੇ ਵਿੱਚ ਟੋਇਆਂ 'ਚੋਂ ਡਿੱਗੇ ਚੱਕੀਦੇ ਆ, ਫਿਰ ਉਹ ਬਹੁਤ ਗਲਤ ਹੋ ਜਾਂਦਾ ਕੰਮ, ਸੱਟਾਂ ਲੱਗਦੀਆਂ ਨਿਆਣਿਆਂ ਦੇ, ਕੋਈ ਮਰ ਵੀ ਸਕਦਾ। ਫਿਰ ਉਦੋਂ ਸੁਣਨਗੇ ਸਰਕਾਰਾਂ, ਇੰਨਾ ਵੇਟ ਨਹੀਂ ਨਾ ਕਰ ਸਕਦੇ ਅਸੀਂ। ਸਾਨੂੰ ਹੁਣ ਸ਼ਹੀਦ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਦੇ ਪ੍ਰਧਾਨ ਸਾਹਿਬ ਆ, ਠੀਕ ਆ, ਅਸੀਂ ਸਾਰੇ ਮੁੰਡਿਆਂ ਨੇ ਪਹਿਲਾਂ ਗਰਾਊਂਡ 'ਚੋਂ ਇਕੱਠੇ ਕੀਤੇ ਵੀ ਹਾਂ ਗਰਾਊਂਡ 'ਚ ਚੱਲੀਏ, ਪੈਸੇ ਇਕੱਠੇ ਹੋਣ, ਸੜਕਾਂ ਬੰਨ, ਸਾਡੇ ਮੈਂਬਰ ਸਰਪੰਚ ਮਾੜਾ ਮੋਟਾ ਸਾਰਿਆਂ ਨਾਲ ਮਿਲ ਕੇ ਕੀਤਾ ਤੇ ਕਰਕੇ ਤੁਰਿਆ ਮੁੱਦਾ, ਨਹੀਂ ਤਾਂ ਇਹ ਫੇਰ ਬਹਿ ਜਾਣਾ ਸੀ। ਗਾਂਹ ਵੈਦਰ ਬੈਡ ਆ, ਸੱਟਾਂ ਲੱਗਣਗੀਆਂ, ਗੱਡੀਆਂ ਭੰਨ ਹੋਣਗੀਆਂ, ਕੀ ਕਰ ਲਾਂਗੇ ਇੱਥੇ।
ਜਿਹੜੇ ਨਵੇਂ ਸਰਪੰਚ ਬਣੇ ਹੈਗੇ ਆ, ਉਹ ਕੁਝ ਨਹੀਂ ਕਰਦੇ ਪਏ?
ਹਾਂਜੀ, ਜੇ ਹੁਣ ਨਵੇਂ ਹੀ ਬਣੇ ਆ ਹਜੇ, ਉਹਨਾਂ ਨੂੰ ਵੀ ਹਜੇ ਕਈਆਂ ਦੀ ਤਾਂ ਚਾਰਜ ਹੀ ਨਹੀਂ ਮਿਲਿਆ।
ਪਹਿਲੇ ਚਾਰਜ ਵੀ।
ਹਾਂ, ਜਿੰਨਾ ਕੁ ਆਪਦੇ ਵੱਲੋਂ ਕਰ ਸਕਦੇ ਆ ਕਰੀ ਜਾਂਦੇ ਆ, ਪਰ ਹੁਣ ਇਹ ਆ ਵੀ
ਜੇ ਗੱਲ ਕਰੀਏ, ਐਮਪੀ ਦੇ ਇਲੈਕਸ਼ਨ ਵੀ ਹੋ ਕੇ ਹਟੇ ਆ।
ਜੀ ਜੀ।
ਚਰਨਜੀਤ ਸਿੰਘ ਚੰਨੀ ਜੀ ਐਮਪੀ ਵੀ ਬਣੇ ਹੈਗੇ ਆ।
ਜੀ ਜੀ।
ਉਹਨਾਂ ਨੂੰ ਜਾ ਕੇ ਤੁਸੀਂ ਇਸ ਬਾਰੇ ਜਿਹੜਾ ਕੋਈ
ਸਾਡੀ ਕਿੱਥੇ ਜੀ, ਹੁਣ ਪਿੰਡ ਪੱਧਰ ਬੰਦਿਆਂ ਦੀ ਕਿੱਥੇ ਸੁਣ ਲੈਣਗੇ ਉਹ?
ਪੈਚ ਵਰਕ ਦੇ ਐਕਸਪਰਟ ਨੇ।
ਉਹ ਪੈਚ ਵਰਕ, ਅਸੀਂ ਤਾਂ ਉਹੀ ਕਹਿੰਦੇ ਆ ਵੀ ਪੈਚ ਵਰਕ ਹੀ ਕਰਾਈ ਜਾਂ ਟਾਈਮ ਟੂ ਟਾਈਮ, ਤਾਂ ਵੀ ਨਹੀਂ ਸੜਕ ਜਾਂਦੀ ਕਿਤੇ, ਠੀਕ ਹੈ ਨਾ? ਫਿਰ ਇੱਕ ਰੇਤਾ ਚੱਲਦੀ 2 ਨੰਬਰ ਦੀ ਰਾਤ ਨੂੰ, ਟਿੱਪਰ ਵੀ ਚੱਲਦੇ ਆ, ਟਰਾਲੀਆਂ ਵੀ ਚੱਲਦੀਆਂ ਆ। ਜਿੰਨਾ ਕਿ ਅਸੀਂ ਕਰ ਸਕਦੇ ਆ ਰੋਕ ਕੇ ਰੋਕੀ ਜਾਂਦੇ ਆ, ਕਹੀ ਜਾਂਦੇ ਵੀ ਨਾ ਕਰੋ, ਪਰ ਚੱਕਰ ਇਹ ਆ ਵੀ ਇੱਕ ਟਾਈਮ ਤੇ ਆਪ ਨੂੰ ਵੀ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਜਿੱਥੇ ਗੱਲ ਨਿਆਣਿਆਂ ਦੇ ਸਿਹਤ ਦੀ ਆਉਂਦੀ, ਬੰਦਿਆਂ ਦੀਆਂ ਸਿਹਤ ਦੀ ਆਉਂਦੀ, ਉੱਥੇ ਖਿਲਵਾੜ ਨਾ ਕੀਤਾ ਜਾਵੇ।
ਸਰਕਾਰ ਇੱਕ ਪਾਸੇ ਕਹਿੰਦੀ ਆ ਮਾਈਨਿੰਗ ਜਿਹੜੀ ਹੈਗੀ ਆ ਉਹ ਤੇ ਨੱਥ ਪਾਈ ਜਾਊਗੀ, ਕਿਸ ਤਰ੍ਹਾਂ ਦੇਖਦੇ ਹੋ?
ਚੱਲਦੀ ਆ ਜੀ ਰਾਤ ਨੂੰ। ਹੁਣ ਆਪਦੀ ਸੇਫਟੀ ਵੀ ਦੇਖਣੀ ਪੈਂਦੀ ਆ, ਨਹੀਂ ਤਾਂ ਰਾਤ ਨੂੰ ਅਸੀਂ ਪਹਿਰਾ ਲਾ ਲਈਏ। ਆਪਦੀ ਵੀ ਸੇਫਟੀ ਦੇਖਣੀ ਪੈਂਦੀ ਆ, ਅਗਲਾ ਮੂਹਰੇ ਕੀ ਚੱਕੀ ਫਿਰਦਾ, ਕੀ ਕਰ ਲਾਂਗੇ। ਕਰਾਂਗੇ ਆਪਦਾ। ਹੁਣ ਜਿੱਦਾਂ ਆਹ ਨਿਬੜਿਆ ਕੰਮ, ਇੱਕ ਵਾਰ ਮਹੀਨਾ ਕੁ ਲਾਵਾਂਗੇ, ਦੇਖਦੇ ਆ ਕਿੰਨਾ ਕੁ ਰੋਕ ਸਕਦੇ ਆ। ਆਪਦੇ ਵੱਲੋਂ ਟਰਾਈ ਕਰਾਂਗੇ। ਬਾਕੀ ਪੁਲਿਸ ਨੂੰ, ਐਮਐਲਏ ਨੂੰ ਆਪ ਨਾਲ ਹੋ ਕੇ ਜੇ ਕਰਾਉਣ ਤੇ ਕੰਮ ਕੁਛ ਵੀ ਨਹੀਂ। ਜਿੱਥੇ ਸੰਗਤ ਨੇ ਇੰਨਾ ਜ਼ੋਰ ਮਾਰਿਆ, ਸਰਕਾਰ ਨੇ ਤਾਂ ਇੱਕ ਇਸ਼ਾਰਾ ਹੀ ਕਰਨਾ, ਉਹਨਾਂ ਦਾ ਤਾਂ ਕੁਛ ਵੀ ਨਹੀਂ ਜਾਂਦਾ। ਹੁਣ ਸੰਗਤ ਕੱਲ ਵੀ 50 ਬੰਦੇ ਇੱਥੇ ਸੀਗੇ, ਅੱਜ ਵੀ 100 ਬੰਦਾ ਇਕੱਠਾ ਹੋ ਜਾਊਗਾ। ਬੰਦੇ ਇਕੱਠੇ ਹੋਈ ਜਾਂਦੇ, ਕੰਮ ਤੁਰੀ ਜਾਂਦਾ, ਨਹੀਂ ਤਾਂ ਇੱਕ ਵਾਰ ਬੰਦੇ ਪਿੱਛੇ ਹਟ ਗਏ ਫਿਰ ਨਹੀਂ।
ਜਿੱਦਾਂ ਹੁਣ ਪਿੰਦਰ ਪੰਡੋਰੀ ਜਿਹੜਾ ਹੈਗਾ ਹਲਕਾ ਇੰਚਾਰਜ ਲਾਇਆ ਹੈਗਾ ਸ਼ਾਹਕੋਟ ਦੇ ਵਿੱਚ, ਉਹਦੇ ਨਾਲ ਤੁਹਾਡਾ ਕੋਈ ਸੰਪਰਕ ਹੋਇਆ ਇਸ ਬਾਰੇ?
ਜੀ, ਦੇਖੋ, ਆਪਣੇ ਐਮਐਲਏ ਸਾਹਿਬ ਨਾਲ ਤੇ ਸਰਪੰਚ ਹੁਣੀ ਕਰਦੇ ਰਹਿੰਦੇ ਆ ਗੱਲਬਾਤ, ਜਾਂ ਉਹਨਾਂ ਨਾਲ ਕਰਦੇ ਰਹਿੰਦੇ ਆ, ਇਸ ਬਾਰੇ ਸਾਨੂੰ ਨਹੀਂ ਪਤਾ, ਪਰ ਸਾਨੂੰ ਇੰਨਾ ਪਤਾ ਵੀ ਨਹੀਂ ਅੱਗੇ ਵੀ ਨਹੀਂ ਸੁਣੀ ਤੇ ਹੁਣ ਵੀ ਨਹੀਂ ਸੁਣਨੀ। ਹਾਂ, ਇੰਨਾ ਕੁ ਸਾਨੂੰ ਪਤਾ।
ਉਹਨਾਂ ਨੇ ਵੀ ਸਾਨੂੰ ਲੱਕੜ ਦਾ ਮੁੰਡਾ ਦੇ ਦਿੱਤਾ। ਅਸੀਂ ਪਿੰਦਰ ਪੰਡੋਰੀ ਕੋਲ ਵੀ ਗਏ ਆ, ਉਹਨੇ ਵੀ ਸਾਨੂੰ ਲੱਕੜ ਦਾ ਮੁੰਡਾ ਦੇ ਕੇ ਤੋਰ ਦਿੱਤਾ। ਤੇ ਅਸੀਂ ਇਸ ਕਰਕੇ ਆਪ ਹੁਣ ਅੱਕ ਕੇ ਅਸੀਂ 4-5 ਲੱਖ ਰੁਪਈਆ ਇਕੱਠਾ ਕੀਤਾ ਤੇ ਅਸੀਂ ਇਹ ਹੁਣ ਕੰਮ ਕਰ ਰਹੇ ਹਾਂ ਆਪ ਸੜਕ ਦਾ।
ਨਹੀਂ, ਪਿੰਦਰ ਪੰਡੋਰੀ ਕੋਲ ਤੁਸੀਂ ਗਏ ਸੀਗੇ?
ਹਾਂਜੀ, ਪਿੰਦਰ ਪੰਡੋਰੀ ਕੋਲ ਗਏ ਆ ਅਸੀਂ।
ਕੀ ਕਹਿੰਦਾ ਫਿਰ ਉਹ?
ਉਹ ਸਾਨੂੰ ਗਾੜੀਓਂ ਕਹਿੰਦਾ ਵੀ ਤੁਸੀਂ ਆਪਣੇ ਅਕਾਲੀ ਤੇ ਕਾਂਗਰਸੀ ਆ ਗਏ ਆ।
ਅੱਛਾ।
ਹੈਂ, ਤੇ ਮੈਂ ਤੁਹਾਡਾ ਕੰਮ ਨਹੀਂ ਕਰਨਾ। ਤੇ ਕੀ ਗੱਲ, ਉਹ ਕਿਹੜਾ ਬਈ ਜੰਮਦਾ ਹੀ ਝਾੜੂ ਵਾਲਾ ਬਣ ਗਿਆ ਸੀ।
ਅੱਛਾ, ਹੁਣ
ਅਸੀਂ ਤਾਂ ਉਹਦਾ ਦੂਜੀ ਤਰ੍ਹਾਂ ਹੀ ਸਵਾਗਤ ਕਰਾਂਗੇ, ਜਿੱਦਾਂ ਕਰਦੇ ਹੁੰਦੇ ਆ ਪੰਜਾਬੀ।
ਕਿਆ ਬਾਤ।
ਅਸੀਂ ਉਦਾਂ ਹੀ ਸਵਾਗਤ ਕਰਾਂਗੇ ਅਸੀਂ ਉਹਦਾ।
ਨਹੀਂ, ਹੁਣ ਵੋਟਾਂ 'ਚ ਜਵਾਬ ਦਿੱਤਾ ਜਾਊਗਾ?
ਹਾਂ, ਉਹਨੂੰ ਵੀ ਜਵਾਬ ਦਿੱਤਾ ਜਾਊਗਾ ਜਿਹਨੇ ਸਾਨੂੰ ਏਦਾਂ ਕਿਹਾ ਵਾ, ਹੈ ਕਿ ਨਹੀਂ? ਤੇ ਚਲੋ ਉਹ ਟੁੱਟ ਗਈਆਂ।